ਇੱਕ ਹੋਰ ਆਪਾਂ ਨਵੀਂ ਵੀਡੀਓ ਤੁਹਾਡੇ ਖਾਤਰ ਲੈ ਕੇ ਪਹੁੰਚੇ ਹਾਂ ਜੀ। ਨਵੀਂ ਵੀਡੀਓ 'ਚ ਤੁਹਾਨੂੰ ਮਸ਼ੀਨਰੀਆਂ ਬਹੁਤ ਸਾਰੀਆਂ ਦੇਖਣ ਨੂੰ ਮਿਲਣਗੀਆਂ, ਗੱਡੀਆਂ ਵੀ ਨੇ, ਮੋਟਰਸਾਈਕਲ ਵੀ ਆ, ਵੱਖ-ਵੱਖ ਤਰ੍ਹਾਂ ਦੀਆਂ ਮਸ਼ੀਨਰੀਆਂ ਤੁਹਾਡੇ ਵਾਸਤੇ ਲੈ ਕੇ ਪਹੁੰਚੇ ਹਾਂ। ਗੱਲ ਆਪਾਂ ਪੂਰੀ ਕਰਦੇ ਹਾਂ। ਪਹਿਲਾਂ ਤਾਂ ਆਪਣੇ ਚੈਨਲ ਦਾ ਜਿਹੜਾ WhatsApp number ਹੈ, ਨੀਚੇ ਹਰੇ ਜਿਹੇ ਅੱਖਰਾਂ ਦੇ ਵਿੱਚ ਲਿਖਿਆ ਰਹਿੰਦਾ, ਤੁਸੀਂ ਨੋਟ ਕਰ ਲਓ, 78140 38764। ਜੇ ਤੁਹਾਡੇ ਕੋਲੇ ਕੋਈ ਮਸ਼ੀਨਰੀ ਹੈ, ਕੋਠੀ ਹੈ, ਘਰ ਮਕਾਨ ਹੈ, ਤੁਸੀਂ ਆਪਣੇ ਕੋਲੇ ਵੀਡੀਓ ਬਣਾ ਕੇ ਭੇਜ ਦਿਓ, ਫੋਟੋਆਂ ਭੇਜ ਦਿਓ, ਐਡ ਫਰੀ ਦੇ ਵਿੱਚ ਆਪਾਂ ਲਗਾ ਦਾਂਗੇ। ਤੇ ਜੇ ਕਿਸੇ ਕੋਲੇ ਕੋਠੀ, ਘਰ, ਮਕਾਨ ਹੈਗਾ, ਤੁਸੀਂ ਵੀਡੀਓ ਆਪ ਨਹੀਂ ਬਣਾ ਸਕਦੇ ਤਾਂ ਅਸੀਂ ਵੀ ਆਪੇ ਬਣਾ ਕੇ ਲੈ ਜਾਂਗੇ। ਤੁਸੀਂ ਸਾਡੇ WhatsApp number ਤੇ ਮੈਸੇਜ ਪਾ ਸਕਦੇ ਹੋ। ਹੁਣ ਆਪਾਂ ਵੀਡੀਓ ਦੀ ਗੱਲ ਕਰਦੇ ਹਾਂ। ਪਹਿਲੀ ਗੱਡੀ ਜਿਹੜੀ ਆਪਾਂ ਤੁਹਾਡੇ ਖਾਤਰ ਲੈ ਕੇ ਪਹੁੰਚੇ ਹਾਂ, ਸਵਿਫਟ ਆਪਣੇ ਕੋਲੇ ਪਹੁੰਚੀ ਆ, ਸਾਫ ਸੁਥਰੀ ਵਧੀਆ ਗੱਡੀ ਹੈ। ਜੇ ਆਪਾਂ ਗੱਡੀ ਦੀ ਡਿਟੇਲ ਦੀ ਗੱਲ ਕਰੀਏ ਤਾਂ ਆਪਾਂ ਨੂੰ ਗੱਡੀ 2008 ਮਿਲ ਜਾਊਗੀ। ਆਹ ਇਹਦੀ ਪਾਸਿੰਗ ਰੀਨਿਊ ਕਰਵਾਈ ਹੋਈ ਹੈ 2028 ਤੱਕ। ਟਾਇਰ ਮਿਲ ਜਾਣਗੇ 80 ਤੋਂ 85 ਪੈਸੇ। ਗੱਡੀ ਕੁੱਲ ਚੱਲੀ ਹੋਈ ਹੈ 48,000 ਕਿਲੋਮੀਟਰ। ਟਾਇਰ ਵਧੀਆ ਪਏ ਨੇ, ਸਾਫ ਸੁਥਰੀ ਵਧੀਆ ਗੱਡੀ ਆ ਤੇ ਗੱਡੀ ਆਪਣੇ ਕੋਲੇ ਪਹੁੰਚੀ ਆ ਫਰੀਦਕੋਟ ਏਰੀਏ ਚੋਂ। ਜਾ ਕੇ ਤੁਸੀਂ ਦੇਖਣੀ ਹੋਵੇ ਫਰੀਦਕੋਟ ਏਰੀਏ 'ਚ ਜਾ ਕੇ ਦੇਖ ਸਕਦੇ ਹੋ। ਆਹ ਜਿਹੜੀ ਗੱਡੀ ਆ ਸਵਿਫਟ VXI petrol ਤੇ ਗੱਡੀ ਆ ਤੇ 1.80 ਮਾਲਕ ਨੇ ਡਿਮਾਂਡ ਆਪਣੇ ਕੋਲੇ ਲਾ ਕੇ ਭੇਜੀ ਆ। ਗੱਡੀ ਦੀ ਹਾਲਤ ਤੁਹਾਡੇ ਸਾਹਮਣੇ ਹੈ, ਬਹੁਤ ਚੰਗੀ ਗੱਡੀ ਆ ਜੀ, ਚੰਗੀ ਹਾਲਤ 'ਚ ਹੈ ਤੇ ਸਿਲਵਰ ਕਲਰ ਹੈ, ਪੰਜਾਬ ਨੰਬਰ ਹੈ, ਨੰਬਰ ਪਲੇਟਾਂ ਸਰਕਾਰੀ ਨੇ। ਗੱਡੀ ਚੰਗੀ ਹੈ ਤੇ ਨੰਬਰ ਆਪਾਂ ਮਾਲਕ ਦਾ ਸਕਰੀਨ ਤੇ ਦੇ ਰੱਖਿਆ ਜੀ, ਜਿਨ੍ਹਾਂ ਦੀ ਗੱਡੀ ਆ, 98 778 46099। ਸੈਕਿੰਡ ਗੱਡੀ ਦੀ ਆਪਾਂ ਗੱਲ ਕਰਦੇ ਹਾਂ। ਆਪਣੇ ਕੋਲੇ ਆਲਟੋ ਪਹੁੰਚੀ ਆ, 2021 ਮਾਡਲ ਹੈ, ਕੁੱਲ 16,000 ਡਰਾਈਵ ਹੋਈ ਹੈ, 16,000 ਚੱਲੀ ਹੋਈ ਹੈ, ਓਰੀਜਨਲ ਚੱਲੀ ਹੋਈ ਹੈ। 70 ਤੋਂ 75 ਪੈਸੇ ਆਪਾਂ ਨੂੰ ਟਾਇਰਾਂ ਦੀ ਕੰਡੀਸ਼ਨ ਮਿਲ ਜੂਗੀ। ਗੱਡੀ ਦੀ ਹਾਲਤ ਬਹੁਤ ਚੰਗੀ ਪਈ ਹੈ। ਗੱਡੀ ਖੜੀ ਹੈ ਜਲੰਧਰ ਏਰੀਆ 'ਚ। ਮਾਲਕ ਨੇ ਡਿਮਾਂਡ 3.5 ਲੱਖ ਰੁਪਈਆ ਕਿਹਾ, ਬਾਕੀ ਕਹਿੰਦੇ ਸੀਗੇ ਉੱਪਰ ਨੀਚੇ ਹੋ ਜਾਊਗਾ। ਗੱਡੀ ਬਹੁਤ ਚੰਗੀ ਹੈ ਜੀ। ਬਾਕੀ ਫੋਟੋਆਂ ਇਹਨਾਂ ਨੇ ਚੰਗੀਆਂ ਖਿੱਚ ਕੇ ਆਪਣੇ ਕੋਲੇ ਭੇਜੀਆਂ ਹੋਈਆਂ, ਜਾ ਕੇ ਕਿਸੇ ਨੇ ਦੇਖਣੀ ਹੋਵੇ ਜਾ ਕੇ ਦੇਖ ਸਕਦੇ ਹੋ। ਪੰਜਾਬ ਨੰਬਰ ਗੱਡੀ ਹੈ, ਨੰਬਰ ਪਲੇਟਾਂ ਸਰਕਾਰੀ ਨੇ। ਗੱਡੀ ਦੀ ਹਾਲਤ ਬਹੁਤ ਚੰਗੀ ਪਈ ਹੈ। ਹਾਲਤ ਆਪਾਂ ਕਹਿ ਸਕਦੇ ਹਾਂ ਵੀ ਸ਼ੋਰੂਮ 'ਚ ਜਿਹੋ ਜਿਹੀ ਗੱਡੀ ਨਿਕਲਦੀ ਹੁੰਦੀ ਆ, ਸੇਮ ਉਹੇ ਜਿਹੀ ਪਈ ਹੈ। ਬਾਕੀ ਤੁਸੀਂ ਦੇਖ ਲਈ ਗੱਡੀ, ਤੁਹਾਨੂੰ ਪਤਾ ਲੱਗ ਗਿਆ ਹੋਊਗਾ ਸਾਰਾ ਕੁਝ, ਠੀਕ ਹੈ ਜੀ। ਤੇ ਗੱਡੀ ਆਲ ਓਰੀਜਨਲ ਹੈ। ਗੱਡੀ ਕਿੱਥੇ ਖੜੀ ਹੈ ਤੁਹਾਨੂੰ ਪਤਾ ਲੱਗ ਗਿਆ ਹੋਊਗਾ ਤੇ ਮਾਲਕ ਦੀ ਪਰਸਨਲ ਗੱਡੀ ਹੈ, ਘਰ ਲਈ ਚੱਲੀ ਹੋਈ ਹੈ। ਤੇ ਜਿਨ੍ਹਾਂ ਦੀ ਗੱਡੀ ਆ ਤੇ ਉਹਨਾਂ ਦਾ ਨੰਬਰ ਆਪਾਂ ਸਕਰੀਨ ਤੇ ਦੇ ਰੱਖਿਆ, 98724 81012, ਇਸ ਨੰਬਰ ਤੇ ਗੱਲ ਕਰ ਲਿਓ ਤੁਸੀਂ। ਤੇ ਇੱਕ ਆਪਾਂ ਹੋਰ ਸਵਿਫਟ VXI petrol version ਗੱਡੀ ਲੈ ਕੇ ਪਹੁੰਚੇ ਹਾਂ। ਆਹ ਜਿਹੜੀ ਗੱਡੀ ਆ, ਇਹਦਾ ਨੰਬਰ ਦਿੱਲੀ ਹੈ ਜੀ ਤੇ ਗੱਡੀ ਆਹ ਸਿਲਵਰ ਕਲਰ ਦੇ ਵਿੱਚ ਹੈ। ਜੇ ਆਪਾਂ ਅੰਦਰੋਂ ਗੱਲ ਕਰੀਏ ਤਾਂ ਅੰਦਰੋਂ ਬਹੁਤ ਚੰਗੀ ਗੱਡੀ ਆਪਾਂ ਨੂੰ ਮਿਲ ਜੂਗੀ, ਹਾਲਤ ਬਹੁਤ ਚੰਗੀ ਮਿਲੂਗੀ ਤੇ ਗੱਡੀ ਨਵੇਂ ਟਾਇਰਾਂ 'ਚ ਹੈ ਤੇ NOC ਮਿਲ ਜੂਗੀ। ਗੱਡੀ ਆਲਮੋਸਟ ਓਰੀਜਨਲ ਹੈ ਜੀ। ਨਵੇਂ ਸੀਟ ਕਵਰ ਮਾਲਕ ਨੇ ਚੜਵਾ ਰੱਖਿਆ, ਮੈਟਿੰਗ ਨਵੀਂ ਹੋਈ ਹੈ ਤੇ ਗੱਡੀ ਖੜੀ ਹੈ ਮਾਨਸਾ ਏਰੀਆ 'ਚ। 1,30,000 ਰੁਪਿਆ ਮਾਲਕ ਨੇ ਕਿਹਾ ਰੇਟ। ਬਾਕੀ ਮਾਲਕ ਕਹਿੰਦੇ ਸੀਗੇ ਰੇਟ ਉੱਪਰ ਨੀਚੇ ਕਰ ਲਾਂਗੇ, ਕੋਈ ਚੱਕਰ ਵਾਲੀ ਗੱਲ ਨਹੀਂ। ਕਿਸੇ ਨੂੰ ਵੀ ਪਸੰਦ ਆਵੇ ਗੱਡੀ ਤਾਂ ਮਾਲਕ ਕਹਿੰਦੇ ਸੀਗੇ ਇੱਕ ਵਾਰੀ ਫੋਨ ਜ਼ਰੂਰ ਕਰ ਲੈਣਾ। ਜੇ ਕਿਸੇ ਨੂੰ ਪਸੰਦ ਆਈ ਹੈ ਗੱਡੀ ਤਾਂ ਮਾਲਕ ਦਾ ਨੰਬਰ ਆਪਾਂ ਸਕਰੀਨ ਤੇ ਦੇ ਦਾਂਗੇ। ਬਾਕੀ ਤੁਸੀਂ ਗੱਡੀ ਨੂੰ ਦੇਖ ਲਓ ਪਹਿਲਾਂ ਚਾਰੇ ਪਾਸੋਂ, ਬਾਕੀ ਦੇਖ ਹੀ ਲਈ ਤੇ ਅੰਦਰੋਂ ਵੀ ਤੁਹਾਨੂੰ ਸਾਰਾ ਕੁਝ ਪਤਾ ਲੱਗ ਗਿਆ ਹੋਊਗਾ, ਜਿਵੇਂ ਕਿ ਮੈਟਿੰਗ, ਮੈਟ ਸਾਰਾ ਕੁਝ ਵਧੀਆ ਤੇ ਗੱਡੀ ਦੀ ਹਾਲਤ ਚੰਗੀ ਹੈ, ਗੱਡੀ ਚੰਗੀ ਹੈ। ਰੇਟ ਤੁਹਾਡੇ ਸਾਹਮਣੇ ਆ, ਤੁਹਾਨੂੰ ਦੱਸ ਹੀ ਦਿੱਤਾ ਜੀ। ਬਾਕੀ ਹੁਣ ਤੁਸੀਂ ਆਪੇ ਗੱਲ ਕਰ ਲਿਓ। ਰੇਟ ਵੀ ਪਤਾ ਲੱਗ ਗਿਆ, 1.30, 9 ਮਾਡਲ ਹੈ। ਨੰਬਰ ਮਾਲਕ ਦਾ ਆਪਾਂ ਸਕਰੀਨ ਤੇ ਦੇ ਰੱਖਿਆ, ਨੋਟ ਸਾਰੇ ਜਣੇ ਤੁਸੀਂ ਕਰੋ ਜੀ, 98725 98784। ਠੀਕ ਹੈ ਜੀ, ਗੱਡੀ ਦਾ ਆਹ ਮਾਲਕ ਦਾ ਨੰਬਰ ਹੈਗਾ ਤੇ ਗੱਡੀ ਬਾਰੇ ਤੁਹਾਨੂੰ ਸਾਰਾ ਕੁਝ ਪਤਾ ਲੱਗ ਗਿਆ। ਵੀਡੀਓ ਤੁਹਾਨੂੰ ਕਿਵੇਂ ਦੀ ਲੱਗ ਰਹੀ ਹੈ ਜਰੂਰ ਦੱਸਿਓ। ਵੀਡੀਓ ਹਾਲੇ ਤੱਕ ਖਤਮ ਨਹੀਂ ਹੋਈ ਜੀ, ਅੱਗੇ ਹੋਰ ਵੀ ਬਹੁਤ ਸਾਰੀਆਂ ਗੱਡੀਆਂ ਖੜੀਆਂ, ਉਹਨਾਂ ਦੀ ਵੀ ਆਪਾਂ ਗੱਲ ਕਰਾਂਗੇ। ਮਸ਼ੀਨਰੀਆਂ ਕਾਫੀ ਹਲੇ ਦੇਖਣ ਵਾਲੀਆਂ ਪਈਆਂ ਗੀਆਂ। ਜਿੰਨੇ ਤੁਸੀਂ ਦੇਖ ਰਹੇ ਹੋ ਜੀ, ਤੁਹਾਡਾ ਬਹੁਤ ਬਹੁਤ ਸ਼ੁਕਰੀਆ, ਤੁਸੀਂ ਚੈਨਲ ਤੇ ਹਰ ਰੋਜ਼ ਆਉਂਦੇ ਹੋ ਜੀ, ਬਹੁਤ ਬਹੁਤ ਧੰਨਵਾਦ ਜੀ। ਤੇ ਜਿੰਨੇ ਤੁਸੀਂ ਪਹਿਲੀ ਵਾਰ ਆਏ ਹੋ, ਤੁਹਾਡਾ ਸ਼ੁਕਰੀਆ ਤੇ ਚੈਨਲ ਨਾਲ ਤੁਸੀਂ ਜੁੜ ਜਾਓ। ਜੇ ਤੁਸੀਂ ਇਸੇ ਤਰ੍ਹਾਂ ਦੀ ਹਰ ਰੋਜ਼ ਨਵੀਂ ਵੀਡੀਓ ਦੇਖਣਾ ਪਸੰਦ ਕਰਦੇ ਹੋ ਜੀ, ਤਾਂ ਨੀਚੇ ਇੱਕ ਸਬਸਕ੍ਰਾਈਬ ਦਾ ਬਟਨ ਮਿਲੂਗਾ, ਉਹਨੂੰ ਕਲਿੱਕ ਕਰ ਦਿਓ। ਨਾਲ ਇੱਕ ਬੈਲ ਆਈਕਨ ਹੈ ਜੀ, ਉਹਨੂੰ ਵੀ ਆਲ ਤੇ ਸੈੱਟ ਕਰਕੇ ਕਲਿੱਕ ਲਾਜ਼ਮੀ ਕਰ ਦਿਓ, ਤਾਂ ਕਿ ਜਦੋਂ ਆਪਾਂ ਨਵੀਂ ਵੀਡੀਓ ਪਾਈਏ ਤਾਂ ਉਸੇ ਵੇਲੇ ਤੁਹਾਡੇ ਕੋਲੇ ਨਵੀਂ ਵੀਡੀਓ ਦਾ ਮੈਸੇਜ ਪਹੁੰਚ ਜਾਵੇ ਜੀ। ਵੀਡੀਓ ਵਧੀਆ ਲੱਗੀ ਤਾਂ ਨੀਚੇ ਇੱਕ ਲਾਈਕ ਦਾ ਬਟਨ ਹੈ, ਸਾਰੇ ਜਣੇ ਦੱਸਿਓ ਜਰੂਰ ਲਾਈਕ ਕਰਕੇ ਵੀਡੀਓ ਵਧੀਆ ਲੱਗੀ ਹੈ ਜਾਂ ਨਹੀਂ ਜੀ। ਜੇ ਨਹੀਂ ਚੰਗੀ ਲੱਗੀ, ਕੋਈ ਕਮੀ ਪੇਸ਼ੀ ਲੱਗਦੀ ਆ, ਤਾਂ ਤੁਸੀਂ ਨੀਚੇ ਕਮੈਂਟ ਸੈਕਸ਼ਨ ਦੇ ਵਿੱਚ ਤੁਸੀਂ ਕਮੀ ਦੱਸ ਵੀ ਸਕਦੇ ਹੋ। ਬਾਕੀ ਮੈਂ ਕੋਸ਼ਿਸ਼ ਕਰ ਰਿਹਾ ਜੀ ਵੀ ਵਧੀਆ ਤੋਂ ਵਧੀਆ ਤੁਹਾਡੇ ਖਾਤਰ ਵੀਡੀਓ ਲੈ ਕੇ ਪਹੁੰਚਾਂ ਮੈਂ। ਤੇ ਇੱਕ ਬੇਨਤੀ ਕਰੂੰਗਾ ਜੀ ਮੈਂ ਤੁਹਾਨੂੰ ਸਾਰਿਆਂ ਨੂੰ, ਜਿੰਨੇ ਤੁਸੀਂ ਆਪਣੇ ਕੋਲੇ ਐਡ ਵਾਸਤੇ ਕੋਈ ਮਸ਼ੀਨਰੀ ਭੇਜਦੇ ਹੋ, ਖਾਸ ਕਰਕੇ ਉਹਨਾਂ ਨੂੰ ਬੇਨਤੀ ਹੈ ਵੀ ਜਿਹੜਾ ਤੁਸੀਂ ਰੇਟ ਲਾ ਕੇ ਭੇਜਦੇ ਹੋ, ਉਹ ਹਮੇਸ਼ਾ ਮਾਰਕੀਟ ਵੈਲਿਊ ਦੇ ਹਿਸਾਬ ਨਾਲ ਲਾ ਕੇ ਭੇਜਿਆ ਕਰੋ, ਬੇਨਤੀ ਵਾਲੀ ਗੱਲ ਹੈ ਜੀ। ਹੁਣ ਆਪਾਂ ਗੱਲ ਕਰਦੇ ਹਾਂ ਜੀ, ਆਪਣੇ ਕੋਲੇ ਜਨ ਐਲਐਕਸ ਗੱਡੀ ਮਾਲਕ ਨੇ ਭੇਜੀ ਹੈ ਸੇਲ ਵਾਸਤੇ। ਜਿਵੇਂ ਕਿ ਤੁਸੀਂ ਦੇਖ ਰਹੇ ਹੋ ਗੱਡੀ, ਗੱਡੀ ਦੀ ਹਾਲਤ ਚੰਗੀ ਆਪਾਂ ਨੂੰ ਮਿਲ ਜਾਊਗੀ। ਗੱਡੀ ਚੰਗੀ ਹੈ, ਹਾਲਤ ਗੱਡੀ ਦੀ ਚੰਗੀ ਹੈ, ਨੁਕਸ ਵੀ ਕੋਈ ਨਹੀਂ। ਬਾਕੀ ਤੁਹਾਡੇ ਸਾਹਮਣੇ ਗੱਡੀ ਹੈ, 2000 ਪੂਰਾ ਮਾਡਲ ਹੈ, ਪਾਸਿੰਗ 2026 ਤੱਕ ਹੈ ਤੇ ਸਾਰੇ ਕਾਗਜ਼ ਪੱਤਰ ਜਿੰਨੇ ਵੀ ਹੁੰਦੇ ਆ, ਸਾਰਾ ਕੁਝ ਆਪਾਂ ਨੂੰ ਮਿਲ ਜੂਗਾ। ਤੇ ਗੱਡੀ ਖੜੀ ਆ ਆਹ ਟਾਂਡਾ ਏਰੀਆ 'ਚ, ਹੁਸ਼ਿਆਰਪੁਰ ਟਾਂਡਾ ਏਰੀਆ 'ਚ। ਤੇ ਜਾ ਕੇ ਦੇਖ ਸਕਦੇ ਹੋ, ਪੰਜਾਬ ਨੰਬਰ ਹੈ। ਤੇ 60,000 ਰੁਪਇਆ ਮਾਲਕ ਨੇ ਡਿਮਾਂਡ ਆਪਣੇ ਕੋਲੇ ਲਾ ਕੇ ਭੇਜੀ ਹੈਗੀ। ਤੇ ਜਿਨ੍ਹਾਂ ਦੀ ਗੱਡੀ ਹੈ, ਜਿਹੜੇ ਮਾਲਕ ਨੇ ਆਪ, 84274 73936, ਆਹ ਮਾਲਕ ਦਾ ਨੰਬਰ ਹੈ ਜੀ। ਬਾਕੀ ਵੀਡੀਓ ਤੁਸੀਂ ਜਿੰਨੇ ਦੇਖ ਰਹੇ ਹੋ, ਕਿਵੇਂ ਦੀ ਲੱਗ ਰਹੀ ਹੈ, ਜਰੂਰ ਦੱਸੋ ਮੈਨੂੰ ਕਮੈਂਟ ਕਰਕੇ ਜੀ। ਤੇ ਜਿਹੜਾ ਆਪਣੇ ਚੈਨਲ ਦਾ WhatsApp number ਹੈ ਜੀ, ਆਹ ਸਿਰਫ ਐਡ ਕਰਵਾਉਣ ਵਾਸਤੇ ਹੈ ਜੀ। ਬਹੁਤ ਸਾਰੀਆਂ ਮੇਰੀਆਂ ਮਾਤਾਵਾਂ, ਮੇਰੀ ਭੈਣਾਂ, ਮੇਰੇ ਵੱਡੇ ਬਜ਼ੁਰਗ ਵੀ ਫੋਨ ਕਰਕੇ ਪੁੱਛਦੇ ਵੀ ਤੁਹਾਡੇ ਕੋਲੇ ਗੱਡੀ ਹੈ, ਆਹ ਗੱਡੀ ਹੈ, ਤੇ ਤੁਹਾਡੇ ਕੋਲੇ ਕੋਈ ਗੱਡੀ ਹੈਗੀ ਹੈ। ਵੀ ਸਾਡੇ ਕੋਲੇ ਕੋਈ ਗੱਡੀ ਨਹੀਂ ਹੁੰਦੀ ਜੀ, ਤੇ ਸਾਡਾ ਤਾਂ ਸਿਰਫ ਐਡ ਕਰਨ ਦਾ ਕੰਮ ਹੈ। ਤੁਸੀਂ ਜਿਹੜੀਆਂ ਗੱਡੀਆਂ ਦੇਖਦੇ ਹੋ, ਵੀਡੀਓ ਦੇ ਉੱਪਰ ਹੀ ਆਪਾਂ ਮਾਲਕ ਦਾ ਨੰਬਰ ਦੇ ਦਿੰਦੇ ਹਾਂ ਜੀ। ਤੁਸੀਂ ਮਾਲਕ ਨਾਲ ਗੱਲ ਕਰਿਆ ਕਰੋ। ਜਿਹੜਾ ਨੰਬਰ ਨੀਚੇ ਹਰੇ ਜਿਹੇ ਅੱਖਰਾਂ ਦੇ ਵਿੱਚ ਆਪਣੇ ਚੈਨਲ ਦਾ ਚੱਲਦਾ ਰਹਿੰਦਾ ਹੈ, ਇਹਦੇ ਉੱਪਰ ਤੁਹਾਨੂੰ ਗੱਡੀ ਦੀ ਕੋਈ ਜਾਣਕਾਰੀ ਨਹੀਂ ਮਿਲਣੀ ਜੀ, ਕਿਉਂਕਿ ਜਾਣਕਾਰੀ ਇੱਕ ਤਾਂ ਆਪਾਂ ਵੀਡੀਓ 'ਚ ਦੱਸ ਹੀ ਦਿੰਦੇ ਹਾਂ, ਬਾਕੀ ਮਾਲਕ ਦਾ ਨੰਬਰ ਵੀ ਦੇ ਦਿੰਦੇ ਹਾਂ ਜੀ। ਤੇ ਉਹ ਜਿਹੜਾ ਆਪਣਾ ਨੰਬਰ ਹੈ, ਉਹ ਸਿਰਫ ਐਡ ਕਰਵਾਉਣ ਵਾਸਤੇ ਹੈ। ਜੇ ਕਿਸੇ ਨੇ ਐਡ ਕਰਵਾਉਣੀ ਹੈ, ਭੇਜ ਭੇਜ ਕੇ ਤੁਸੀਂ ਐਡ ਕਰਵਾ ਸਕਦੇ ਹੋ। ਕੋਈ ਤੁਹਾਡੇ ਕੋਲ ਕੋਠੀ ਆ, ਮਕਾਨ ਹੈ, ਘਰ ਹੈ, ਕਿਸੇ ਵੀ ਪਿੰਡ ਸ਼ਹਿਰ 'ਚ ਹੈ। ਹੁਣ ਆਪਾਂ ਗੱਲ ਕਰਦੇ ਹਾਂ ਜੀ, ਆਪਣੇ ਕੋਲ ਇੱਕ ਜਿਵੇਂ ਕਿ ਤੁਸੀਂ ਦੇਖ ਰਹੇ ਹੋ ਮੋਡੀਫਾਈ ਕੀਤੀ ਹੋਈ ਜੀਪ ਪਹੁੰਚੀ ਹੈ ਜੀ। ਪੂਰੀ ਮੋਡੀਫਾਈ, ਬਿਲਕੁਲ ਨਵੀਂ ਕਹਿ ਸਕਦੇ ਇੱਕ ਤਰ੍ਹਾਂ ਦੀ। ਮਾਡਲ 2000 ਹੈ, ਪਰ ਮੋਡੀਫਾਈ ਬਹੁਤ ਘੈਂਟ ਇਹਨਾਂ ਨੇ ਕਰਵਾਈ ਹੋਈ ਆ। 2031 ਤੱਕ ਪਾਸਿੰਗ ਆਪਾਂ ਨੂੰ ਮਿਲ ਜੂਗੀ। ਮਹਿੰਦਰਾ ਦੀ ਟਰਬੋ ਇੰਜਣ ਹੈ ਜੀ, ਪਾਵਰ ਸਟੀਅਰਿੰਗ ਹੈ, ਪਾਵਰ ਬ੍ਰੇਕ ਹੈ, ਪਾਵਰ ਕਲੱਚ ਹੈ ਜੀ। ਤੇ 4.10 ਮਾਲਕ ਨੇ ਡਿਮਾਂਡ ਲਾ ਕੇ ਭੇਜੀ ਆ। ਮੋਗਾ ਮਾਲਕ ਦਾ ਏਰੀਆ ਗਾ। ਅਸੈਸਰੀ ਸਾਰੀ ਬਹੁਤ ਵਧੀਆ ਲੱਗੀ ਹੋਈ ਆ, ਮੋਡੀਫਾਈ ਦੀ ਜਿੰਨੀ ਵੀ ਅਸੈਸਰੀ ਲੱਗੀ ਹੋਈ ਆ। ਬਾਕੀ ਟਾਇਰ ਬਿਲਕੁਲ ਨਵੇਂ ਫਰੈਸ਼ ਆਪਾਂ ਨੂੰ ਮਿਲ ਜਾਣਗੇ। ਤੇ ਜਿਨ੍ਹਾਂ ਦੀ ਗੱਡੀ ਆ, ਉਹਨਾਂ ਦਾ ਨੰਬਰ ਆਪਾਂ ਮਾਲਕ ਦਾ ਸਕਰੀਨ ਤੇ ਦੇ ਵੀ ਰੱਖਿਆ ਜੀ, ਨੀਚੇ ਇੱਕ ਪਾਸੇ ਚੁੰਡ 'ਚ ਲਿਖਿਆ ਹੋਊਗਾ, ਤੇ ਤੁਸੀਂ ਦੇਖੋ ਜੀ। ਹੁਣ ਆਪਾਂ ਇੱਕ ਮੋਟਰਸਾਈਕਲ ਤੁਹਾਡੇ ਖਾਤਰ ਲੈ ਕੇ ਪਹੁੰਚੇ ਹਾਂ ਜੀ। CDD Lux 2012 model ਹੈ ਜੀ। 30,000 ਰੁਪਇਆ ਮਾਲਕ ਨੇ ਕਿਹਾ। ਕੰਡੀਸ਼ਨ ਆਲ ਓਕੇ ਹੈ। ਜਾ ਕੇ ਤੁਸੀਂ ਦੇਖਣਾ ਹੋਵੇ, ਜਾ ਕੇ ਦੇਖ ਸਕਦੇ ਹੋ। ਚਲਾ ਕੇ ਕਿਸੇ ਨੇ ਦੇਖਣਾ, ਚਲਾ ਕੇ ਵੀ ਦੇਖ ਸਕਦੇ ਹੋ। ਫਾਜ਼ਿਲਕਾ ਏਰੀਆ 'ਚ ਮੋਟਰਸਾਈਕਲ ਆਹ ਖੜ੍ਹਾ ਹੈਗਾ। ਤੇ ਨੰਬਰ ਆਪਾਂ ਮਾਲਕ ਦਾ ਸਕਰੀਨ ਤੇ ਦੇ ਰੱਖਿਆ, ਤੁਸੀਂ ਗੱਲ ਕਰਨੀ ਹੈ ਕੋਈ ਵੀ ਗੱਲ ਤੁਸੀਂ ਕਰ ਸਕਦੇ ਹੋ ਮਾਲਕ ਨਾਲ। ਤੇ ਸਾਰੀਆਂ ਮਸ਼ੀਨਰੀਆਂ ਦੀ ਆਪਾਂ ਗੱਲ ਕਰ ਲਈ। ਵੀਡੀਓ ਤੁਹਾਨੂੰ ਕਿਵੇਂ ਦੀ ਲੱਗੀ, ਜਰੂਰ ਦੱਸੋ ਮੈਨੂੰ ਕਮੈਂਟ ਕਰਕੇ ਜੀ। ਜੇ ਤੁਹਾਨੂੰ ਵੀਡੀਓ ਚੰਗੀ ਲੱਗੀ ਹੈ, ਵਧੀਆ ਲੱਗੀ ਤਾਂ ਲਾਈਕ, ਸ਼ੇਅਰ, ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਸਾਰੇ ਜਣੇ ਸਬਸਕ੍ਰਾਈਬ ਜਰੂਰ ਕਰਿਓ। ਵੀਡੀਓ ਕਿਵੇਂ ਦੀ ਲੱਗੀ ਦੱਸਿਓ ਜਰੂਰ। ਕਿਸੇ ਕੋਲੇ ਕੋਈ ਵੀ ਮਸ਼ੀਨਰੀ ਆ ਭੇਜਣਾ ਤੁਸੀਂ ਚਾਹੁੰਦੇ ਹੋ, ਆਪਣਾ ਹਰੇ ਜਿਹੇ ਅੱਖਰਾਂ ਦੇ ਵਿੱਚ ਨੰਬਰ ਲਿਖਿਆ ਹੋਊਗਾ, WhatsApp number ਹੈ 78140 38764। ਤੇ ਅਗਲੀ ਵੀਡੀਓ 'ਚ ਆਪਾਂ ਤੁਹਾਡੇ ਵਾਸਤੇ ਕਿਹੜੀ ਮਸ਼ੀਨਰੀ ਲੈ ਕੇ ਪਹੁੰਚੀਏ, ਦੱਸਿਓ ਮੈਨੂੰ ਕਮੈਂਟ ਕਰਕੇ ਜਰੂਰ ਜੀ।